AS Higher Secondary School Khanna Trust and Management ਦੇ ਚੁਣਾਵ ਜਿਹੜੇ ਨੇ ਚੱਲ ਰਹੇ ਨੇ। ਇੱਕ ਐਮਐਲਏ ਤੇ ਐਮਪੀ ਤੋਂ ਬੜੇ ਇਲੈਕਸ਼ਨ ਨੇ ਜਿਹੇ। ਤੁਸੀਂ ਦੇਖ ਰਹੇ ਹੋ ਕਿ ਪੂਰੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਔਰ ਤਿੰਨ ਪਾਰਟੀਆਂ ਇਸ ਵਾਰ ਚੋਣ ਮੈਦਾਨ ਦੇ ਵਿੱਚ ਨੇ, ਆਮ ਆਦਮੀ ਪਾਰਟੀ, ਭਾਜਪਾ ਤੇ ਕਾਂਗਰਸ। ਔਰ ਪੂਰੇ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਨੇ। ਥਾਪਰ ਸਾਹਿਬ। ਥਾਪਰ ਜੀ। ਤੁਸੀਂ ਦੇਖ ਰਹੇ ਹੋ ਕਿ ਪੈਨਲ ਬਣੇ ਹੋਏ ਨੇ, ਪਰ ਹਰ ਕੈਂਡੀਡੇਟ ਦੇ ਆਪਣੇ ਆਪਣੇ ਜਿਹੜੇ ਨੇ ਯਾਰ ਦੋਸਤ ਨੇ ਔਰ ਨੰਬਰ ਲਈ ਖੜ੍ਹੇ ਨੇ। ਹਰ ਕੋਈ ਬੰਦਾ 31 ਨੰਬਰ, 25 ਨੰਬਰ, 41 ਨੰਬਰ, 22 ਨੰਬਰ। ਸੋ ਹਰ ਬੰਦਾ ਆਪਣੇ ਆਪਣੇ ਕੈਂਡੀਡੇਟ ਨੂੰ ਸਪੋਰਟ ਕਰਦਾ ਹੈ। ਹਰ ਇੱਕ ਬੰਦਾ ਆਪਣੇ ਆਪਣੇ ਕੈਂਡੀਡੇਟ ਨੂੰ ਸਪੋਰਟ ਕਰਦਾ ਹੈ। ਗੱਲ ਇਹ, ਤਿੰਨ ਪੈਨਲਾਂ ਦੇ ਵਿੱਚੋਂ ਦੋ ਲੇਡੀਜ਼ ਖੜ੍ਹੀਆਂ ਨੇ।
ਹੁਣ ਸੁਣੋ, ਇੱਕ ਉੱਧਰ ਖੜ੍ਹੇ ਰਹੇ ਪਹਿਲਾਂ ਅਸੀਂ, ਫਿਰ ਇੱਧਰ ਆ ਜਾਂਦੇ ਆ, ਫਿਰ ਉੱਧਰ ਚੱਲ ਜਾਂਦੇ ਆ।
ਸੋ ਬਿਲਕੁਲ ਜੀ, ਦੋ ਲੇਡੀਜ਼।
ਦੋਨੋਂ ਆਣਗੀਆਂ।
ਕੀ ਲੱਗਦਾ ਜੀ, ਜਿਹੜੀ ਲੇਡੀਜ਼ ਵੀ ਖੜ੍ਹੀਆਂ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਲੇਡੀਜ਼ ਆਣਾ ਬਹੁਤ
ਸੋ ਬਿਲਕੁਲ ਜੀ, ਦੋ ਲੇਡੀਜ਼ ਖੜ੍ਹੀਆਂ ਨੇ ਇਸ ਵਾਰ ਚੋਣ ਮੈਦਾਨ ਦੇ ਵਿੱਚ ਔਰ ਦੋਨਾਂ ਦੀ ਇਸ ਟਾਈਮ ਮਾਰਕੀਟ ਬਹੁਤ ਜ਼ਿਆਦਾ ਵਧੀਆ ਹੈ ਔਰ ਲੇਡੀ ਨੂੰ ਲੋਕ ਵੋਟ ਵੀ ਪਾ ਰਹੇ ਨੇ। ਸੋ ਤੁਸੀਂ ਦੇਖ ਰਹੇ ਹੋ ਕਿ ਸਕੂਲ ਮੈਨੇਜਮੈਂਟ ਦੇ ਜੋ ਚੁਣਾਵ ਹੋ ਰਹੇ ਨੇ, ਉਹਨੂੰ ਲੈ ਕੇ 43 ਮੈਂਬਰ ਚੋਣ ਮੈਦਾਨ ਦੇ ਵਿੱਚ ਨੇ ਸਕੂਲ ਮੈਨੇਜਮੈਂਟ ਦੇ ਇਲੈਕਸ਼ਨਾਂ 'ਚ ਔਰ ਤਿੰਨ ਪੈਨਲ ਜਿਹੜੇ ਨੇ ਇਸ ਵਾਰ ਚੋਣ ਮੈਦਾਨ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਭਾਜਪਾ ਪੈਨਲ, ਕਾਂਗਰਸ ਪੱਖੀ ਪੈਨਲ ਅਤੇ ਆਮ ਆਦਮੀ ਪਾਰਟੀ ਪੱਖੀ ਪੈਨਲ ਜਿਹੜੇ ਨੇ ਚੋਣ ਲੜ ਰਹੇ ਨੇ। ਔਰ ਸਾਹਮਣੇ ਕੈਂਡੀਡੇਟ ਖੜ੍ਹੇ ਨੇ, ਜਿੰਨੇ ਵੀ ਵੋਟਰ ਆਉਂਦੇ ਨੇ ਉਹਨਾਂ ਨੂੰ ਆਪਣਾ ਨਿਸ਼ਾਨ ਦਿਖਾਉਂਦੇ ਹੋਏ। ਦੋਸਤੋ, ਤੁਸੀਂ ਦੇਖ ਰਹੇ ਹੋ ਕਿ AS High School Khanna Trust and Management Society ਦੇ ਜਿਹੜੀਆਂ ਚੁਣਾਵ ਹੋ ਰਹੇ ਨੇ, ਇੱਕ ਐਮਐਲਏ ਤੇ ਐਮਪੀ ਦੇ ਬੜੇ ਇਲੈਕਸ਼ਨ ਜਿਹੜੇ ਨੇ ਜਾਪਦੇ ਨੇ, ਕਿਉਂਕਿ ਸਵੇਰ ਤੋਂ ਹੀ ਸਕੂਲ ਦੇ ਵਿੱਚ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਔਰ 5600 ਦੇ ਕਰੀਬ ਜਿਹੜੇ ਵੋਟਰ ਨੇ ਸਕੂਲ ਮੈਨੇਜਮੈਂਟ ਦੇ, ਔਰ ਇੱਕ ਵੋਟਰ ਨੇ 20 ਵੋਟਾਂ ਪਾਣੀਆਂ ਹੁੰਦੀਆਂ ਨੇ ਔਰ 20 ਵੋਟਾਂ ਜਿਹੜੀਆਂ ਨੇ ਇੱਕ ਇੱਕ ਮੈਂਬਰ ਨੇ ਪਾਣੀਆਂ ਨੇ। ਸੋ ਕੱਲ੍ਹ ਰਿਜ਼ਲਟ ਨਿਕਲੂਗਾ। ਔਰ ਤੁਸੀਂ ਦੇਖ ਰਹੇ ਹੋ ਕਿ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਉਰੇ ਕੈਮਰੇ ਵੀ ਲਗਾਏ ਗਏ ਨੇ, ਕੋਈ ਐਸੀ ਅਣਸੁਖਾਵੀਂ ਘਟਨਾ ਨਾ ਵਾਪਰੇ। ਔਰ ਤੁਸੀਂ ਦੇਖ ਰਹੇ ਹੋ ਕਿ ਜਿੰਨੇ ਵੀ ਵੋਟਰ ਆ ਰਹੇ ਨੇ ਔਰ ਜਿਹੜੇ ਕੈਂਡੀਡੇਟ ਖੜ੍ਹੇ ਨੇ, ਉਹਨਾਂ ਨੂੰ ਮਿਲਦੇ ਨੇ ਜੀ।
ਦੇਖੋ, ਦੇਖੋ, ਭੈਣ ਜੀ ਦੇਖਦੇ ਨਹੀਂ, ਭੈਣ ਜੀ ਸਾਨੂੰ, ਭੈਣ ਜੀ ਤੁਸੀਂ ਵੋਟ ਫਿਰ ਵੀ ਪਾ ਦੇਣੀ।
ਅੱਛਾ, ਇੱਕ ਜਿਵੇਂ ਲੇਡੀਜ਼ ਖੜੀਆਂ ਨੇ, ਦੋ ਲੇਡੀ ਖੜੀਆਂ, ਉਹਨਾਂ ਵਾਸਤੇ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਲੇਡੀਜ਼ ਨੂੰ ਵੋਟ ਪਾਉਣ ਨਾਲ ਉਹਨਾਂ 'ਚ ਇੱਕ ਤਾਂ ਖੰਨੇ ਸ਼ਹਿਰ 'ਚ ਇੱਕ ਅੱਛਾ ਮੈਸੇਜ ਆਊਗਾ, ਲੇਡੀਜ਼ ਉਹ 'ਚ ਐਂਟਰ ਕਰਨਗੀਆਂ ਔਰ ਅੱਗੇ ਵਾਸਤੇ ਵੀ ਇੱਕ ਲੇਡੀਜ਼ ਦਾ ਹੌਸਲਾ ਅਫਜ਼ਾਈ ਹੁੰਦੀ ਹੈ ਔਰ ਰਸਤਾ ਖੁੱਲ੍ਹਦਾ ਸ਼ਹਿਰ ਦੇ ਹੋਰ ਲੇਡੀਜ਼ ਵਾਸਤੇ ਵੀ। ਇੱਕ ਅੱਛਾ ਕਦਮ ਹੈ, ਲੇਡੀਜ਼ ਵੋਟ ਪਾਉਣੀ ਚਾਹੀਦੀ, ਚਾਹੇ ਸ਼ਾਲੂ ਕਾਲੀਆ ਨੇ, ਚਾਹੇ ਕਵਿਤਾ ਗੁਪਤਾ ਜੀ ਨੇ। ਇੱਕ ਪਾਰਟੀ ਬਾਜੀ ਤੋਂ ਹਟ ਕੇ ਲੇਡੀਜ਼ ਨੂੰ ਪ੍ਰਾਇਓਰਟੀ ਦੇ ਆਧਾਰ ਤੇ ਵੋਟ ਪਾਉਣੀ ਚਾਹੀਦੀ ਹੈ।
ਬੜਾ ਮੈਸੇਜ। ਮੈਡਮ, ਵੋਟ ਪਾਉਣ ਆਏ ਹੋ ਤੁਸੀਂ, ਕਿਵੇਂ ਲੱਗ ਰਿਹਾ ਹੈ? ਕਿੰਨਵੀਂ ਵਾਰ ਵੋਟ ਪਾ ਰਹੇ ਹੋ?
ਸ਼ੁਰੂ ਤੋਂ ਹੀ ਪਾ ਰਹੇ ਹਾਂ।
ਅੱਛਾ, ਜਿਵੇਂ ਹੁਣ ਇਸ ਵਾਰ ਦੋ ਲੇਡੀਜ਼ ਖੜੀਆਂ ਨੇ ਚੋਣ ਮੈਦਾਨ ਦੇ ਵਿੱਚ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਲੇਡੀਜ਼ ਵਾਸਤੇ, ਵੋਟ ਪੈਣੀ ਚਾਹੀਦੀ ਹੈ ਨਹੀਂ?
ਬੋਲ, ਕਹਿ ਪੈਣੀ ਚਾਹੀਦੀ।
ਪੈਣੀ ਚਾਹੀਦੀ ਹੈ, ਸਭ ਨੂੰ ਪੈਣੀ ਚਾਹੀਦੀ ਹੈ।
ਦੋ ਲੇਡੀਜ਼ ਖੜੀ ਹੈ ਨਾ।
ਹਾਂਜੀ, ਹਾਂਜੀ।
ਸੋ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ, ਹਲਕਾ ਵਿਧਾਇਕ। ਔਰ ਤੁਸੀਂ ਦੇਖੋ ਕਿ ਇਸ ਵਾਰ ਜਿਹੜਾ ਹੈ ਮੋਬਾਈਲ ਦੀ ਐਂਟਰੀ ਨਹੀਂ ਹੈ। ਕਾਰਡ ਦਿਖਾਉਣ ਤੋਂ ਬਾਅਦ ਲਿਸਟ ਦੇ ਵਿੱਚ ਚੈਕਿੰਗ, ਉਸ ਤੋਂ ਬਾਅਦ ਉਂਗਲੀ ਦੇ ਉੱਪਰ ਨਿਸ਼ਾਨ ਲਗਾਇਆ ਜਾਂਦਾ ਹੈ ਤੇ ਫਿਰ ਵੋਟਰ ਜਿਹੜਾ ਹੈ ਆਪਣੀ ਵੋਟ ਦਾ ਇਸਤੇਮਾਲ ਕਰ ਸਕਦਾ ਹੈ। ਔਰ ਰਾਮ ਰਾਮ ਜੀ, ਰਾਮ ਰਾਮ ਪ੍ਰਭੂ।
ਰਾਮ ਜੀ, 30 ਨੰਬਰ। ਹਾਂਜੀ, ਬਾਹਰ ਬੈਠੇ ਨੇ।
ਹਾਂਜੀ, ਰਾਮ ਰਾਮ, ਹਾਂਜੀ, ਹਾਂਜੀ।
ਹਾਂਜੀ, ਕੀ ਹਾਲ ਹੈ ਜੀ? ਠੀਕ ਹੋ?
ਪ੍ਰਭੂ, ਉਹੀ ਫੋਟੋ ਪਏ ਮੰਦਰ ਲਓ, ਸਾਡੇ ਪਾਸ ਫੋਟੋ ਨਹੀਂ।
ਸੋ ਲੰਗਰ ਸ਼ੁਰੂ ਹੋ ਗਿਆ ਜੀ, ਲੰਗਰ ਚੱਲ ਰਿਹਾ ਜੀ। ਆ ਗਿਆ ਇਹ ਭਾਜਪਾ panel, Progressive Panel for Education, ਉਹਨਾਂ ਵੱਲੋਂ ਜਿਹੜਾ ਹੈ ਲੱਗੇ ਹੋਏ ਨੇ ਜੀ। ਚੋਣਾਂ ਕਰਕੇ ਜਿਹੜਾ ਹੈ ਟ੍ਰੈਫਿਕ ਵੀ, ਜੀਟੀ ਰੋਡ ਦੇ ਉੱਪਰ ਸਕੂਲ ਹੈ, ਜੀਟੀ ਰੋਡ ਦੇ ਸਕੂਲ ਹੋਣ ਕਾਰਨ ਜਿਹੜਾ ਹੈ ਟ੍ਰੈਫਿਕ ਦੇ ਵਿੱਚ ਵੀ ਕਾਫੀ ਟ੍ਰੈਫਿਕ ਹੈ। ਲਓ ਜੀ, ਪ੍ਰੋਗਰੈਸਿਵ ਪੈਨਲ ਫਾਰ ਐਜੂਕੇਸ਼ਨ ਦੇ ਵੋਟਰ ਨੇ ਜਿਹੜੇ ਪੂਰਾ।
ਨਹੀਂ ਨਹੀਂ, ਜਿਹੜਾ 13 ਵੋਟਰ
ਉਹਨਾਂ ਦਾ ਵੋਟ ਪਾਉਣ ਆਏ ਹੋ ਸਕੂਲ ਮੈਨੇਜਮੈਂਟ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਜੋ ਵੋਟਾਂ ਹੋ ਰਹੀਆਂ ਨੇ?
ਅੱਜ ਦਾ ਦਿਨ ਖੰਨੇ ਦੇ ਵਿੱਚ ਬਹੁਤ ਵੱਡਾ ਦਿਨ ਹੈ। ਅੱਜ ਖੰਨੇ ਏਐਸ ਮੈਨੇਜਮੈਂਟ ਜੋ ਸਾਡੀ ਟਰਸਟ ਹੈ, ਉਹਦੀਆਂ ਅੱਜ ਇਲੈਕਸ਼ਨ ਹੋ ਰਹੀ ਹੈ ਔਰ ਸਾਰੇ ਦੇ ਸਾਰੇ ਕੈਂਡੀਡੇਟ ਸਾਹਿਬਾਨ ਨੇ ਬਹੁਤ ਜ਼ੋਰ ਲਾਇਆ, ਬੜੀ ਮਿਹਨਤ ਕੀਤੀ ਹੈ। ਮੈਂ ਉਹਨਾਂ ਨੂੰ ਇਸ ਮਿਹਨਤ ਦੇ ਉੱਤੇ, ਉਹਨਾਂ ਦੀ ਮਿਹਨਤ ਦੇ ਉੱਤੇ ਮੁਬਾਰਕਬਾਦ ਦਿੰਦਾ, ਕੰਗ੍ਰੈਚੁਲੇਸ਼ਨਸ ਕਰਦਾ ਸਾਰਿਆਂ ਨੂੰ। ਤੇ ਜਿਨ੍ਹਾਂ ਨੇ ਪੂਰੀ ਜਾਣੀ ਕਿ ਆਪਣੀ ਜਿਹਨੂੰ ਕਹਿ ਲਓ ਜਿੱਥੇ ਤੱਕ ਜਿਹਦਾ ਜ਼ੋਰ ਚੱਲਿਆ, ਉਹਨੇ ਆਪਣਾ ਪੂਰਾ ਕੰਪੇਨਿੰਗ ਦੇ ਵਿੱਚ ਜਾਣੀ ਕਿ ਜ਼ੋਰ ਲਗਾਇਆ। ਔਰ ਕੱਲ੍ਹ ਨੂੰ ਮੈਨੂੰ ਲੱਗਦਾ ਤਕਰੀਬਨ ਰਿਜ਼ਲਟ ਆਣੇ ਨੇ ਜਦੋਂ, ਉਦੋਂ ਜਿਹੜੀ ਵੀ ਮਤਲਬ ਕਿ ਜਿਹਨੂੰ ਵੀ ਮੈਂਡੇਟ ਮਿਲੂਗਾ, ਉਹਨੂੰ ਮੈਂ ਮੁਬਾਰਕਬਾਦ ਦਿੰਦਾ ਐਡਵਾਂਸ ਦੇ ਵਿੱਚ। ਔਰ ਹਿੰਮਤ ਨਹੀਂ ਹਾਰਨੀ ਔਰ ਹੌਸਲਾ ਰੱਖਣਾ ਹੈ ਬਣਾ ਕੇ ਔਰ ਆਪਸ 'ਚ ਪ੍ਰੇਮ, ਪਿਆਰ, ਇਤਫਾਕ, ਭਾਈਚਾਰਾ ਬਣਾ ਕੇ ਰੱਖਣਾ ਹੈ। ਇਹ ਵੋਟਾਂ, ਜਿਹੜਾ ਵੋਟਾਂ ਦਾ ਰੁਝਾਨ ਹੈ, ਚਾਹੇ ਕਿਸੇ ਵੀ ਕਿਸਮ ਦੀਆਂ ਵੋਟਾਂ ਆਉਣ, ਇਹ ਆਉਂਦੀਆਂ ਨੇ, ਜਾਂਦੀਆਂ ਨੇ, ਇਹ ਇੱਕ ਪ੍ਰੋਸੈਸ ਹੈ, ਇਹਨੇ ਚੱਲੀ ਜਾਣਾ। ਸੋ ਇਸ ਕਰਕੇ ਇਹਦੇ ਵਿੱਚ ਇੱਕ ਤਾਂ ਆਪਸੀ ਭਾਈਚਾਰਾ ਨਹੀਂ ਖਰਾਬ ਹੋਣਾ ਚਾਹੀਦਾ, ਉਹ ਬਰਕਰਾਰ ਰਹਿਣਾ ਚਾਹੀਦਾ। ਦੂਸਰਾ, ਜਿੱਤ ਹਾਰ ਵੀ ਬਣੀ ਹੋਈ ਹੈ, ਜਿਹੜੇ ਜਿੱਤ ਗਏ ਉਹਨਾਂ ਨੂੰ ਵੀ ਮੁਬਾਰਕਬਾਦ। ਜੇ ਕਿਸੇ ਕਾਰਨਵਸ਼ ਐਨੇ ਮੈਦਾਨ 'ਚ ਦੇਖੋ, ਜੇ ਭਲਵਾਨ ਘੁਲਣਗੇ, ਕਿਸੇ ਨੇ ਢਹਿਣਾ ਹੈ, ਕਿਸੇ ਨੇ ਜਿੱਤਣਾ ਹੈ, ਤਾਂ ਜੇ ਕੋਈ ਢਹਿ ਵੀ ਜਾਂਦਾ ਹੈ, ਤਾਂ ਉਹਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ, ਉਹਨੂੰ ਹਮੇਸ਼ਾ ਜਿਹੜਾ ਪੋਜ਼ਿਟਿਵ ਰਹਿਣਾ ਚਾਹੀਦਾ ਹੈ। ਔਰ ਅੱਜ ਤੋਂ ਹੀ ਮੈਨੂੰ ਇਹ ਲੱਗਦਾ ਉਹਨਾਂ ਨੂੰ ਇੱਕ ਨਵੀਂ ਸ਼ੁਰੂਆਤ ਕਰਨੀ ਚਾਹੀਦੀ ਹੈ, ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ, ਲੋਕ ਸੇਵਾ 'ਚ ਜਾਣਾ ਚਾਹੀਦਾ ਹੈ, ਲੋਕ ਮੁੱਦੇ ਚੱਕਣੇ ਚਾਹੀਦੇ ਹੈ, ਲੋਕਾਂ ਦੇ ਕੰਮ ਕਰਵਾਉਣੇ ਚਾਹੀਦੇ ਹੈ, ਤਾਂ ਜੋ ਕਿਉਂਕਿ ਜਿਹੜਾ ਇਹ ਸਾਡਾ ਸ਼ਹਿਰ ਹੈ, ਇਹਦੀ ਇੱਕ ਖੂਬਸੂਰਤੀ ਹੈ, ਇਹ ਅਮਨ ਚੈਨ ਪਸੰਦ ਸਾਡਾ ਸ਼ਹਿਰ ਹੈ। ਕੋਈ ਨਹੀਂ, ਜਿਨ੍ਹਾਂ ਨੂੰ ਹੁਣ ਮੌਕਾ ਮਿਲ ਗਿਆ, ਹੁਣ ਪਰਮਾਤਮਾ ਉਹਨਾਂ ਤੇ ਕਿਰਪਾ ਕਰੂਗਾ। ਜਿਨ੍ਹਾਂ ਨੂੰ ਨਹੀਂ ਵੀ ਮਿਲਿਆ, ਉਹਨਾਂ ਨੂੰ ਅਗਲੀ ਵਾਰ ਮੌਕਾ ਮਿਲ ਜੂਗਾ। ਸੋ ਬੀ ਪੋਜ਼ਿਟਿਵ, ਵੋਟ ਕਾਸਟ ਕਰੋ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆ ਕੇ ਵੋਟਾਂ ਪਾਓ। ਔਰ ਮੈਂ ਅੱਜ ਤੁਹਾਡੇ ਮਾਧਿਅਮ ਦੇ ਨਾਲ ਇਹੀ ਇੱਕ ਭਾਈਚਾਰਕ ਸਾਂਝ ਦਾ ਉਰੋਂ ਸੁਨੇਹਾ ਦਿੰਦਾ।
ਉਂਗਲੀ ਤੇ ਸਾਰੇ ਨਿਸ਼ਾਨ ਜੀ ਦਾ ਵੋਟ ਪਾ ਕੇ ਆਏ ਹੋ। ਲਓ ਜੀ ਵੋਟ।
ਰਾਓ ਸਾਹਿਬ।
ਹਾਂਜੀ, ਪਾਇਆ ਜੀ ਵੋਟ?
ਹਾਂਜੀ, ਹਾਂਜੀ।
ਕਿਵੇਂ ਲੱਗ ਰਿਹਾ ਵੋਟਾਂ ਦਾ ਇਸ ਵਾਰ?
ਵੋਟਾਂ ਦਾ ਲੋਕਾਂ 'ਚ ਬਹੁਤ ਉਤਸ਼ਾਹ ਹੈ ਜੀ, ਬਹੁਤ ਜ਼ਿਆਦਾ, ਬਹੁਤ ਖੁਸ਼ੀ ਹੈ।
ਅੱਛਾ, ਪਹਿਲਾਂ ਵੋਟਾਂ ਜਿਹੜੀਆਂ ਪੈਂਦੀਆਂ ਹੁੰਦੀਆਂ ਸੀਗੀਆਂ ਅੱਜ ਤੋਂ 10-15 ਸਾਲ ਪਹਿਲਾਂ, ਤੇ ਹੁਣ ਦਾ ਕਿੰਨਾ ਕੁ ਫਰਕ ਹੈ?
ਹੁਣ ਪਹਿਲਾਂ ਵੋਟਾਂ ਪੈਂਦੀਆਂ ਸੀ, ਹੁਣ ਯੰਗ ਨਵਾਂ ਯੂਥ ਆ ਗਿਆ ਜੀ, ਪੜ੍ਹਿਆ ਲਿਖਿਆ, ਉਹਨਾਂ ਦੀ ਬਹੁਤ ਉਤਸ਼ਾਹ ਹੈ, ਉਹ ਪੜ੍ਹੇ ਲਿਖੇ ਬੰਦੇ ਨੂੰ ਵੋਟ ਪਾਉਂਦੇ ਨੇ ਜੀ, ਬਹੁਤ ਫਰਕ ਹੈ। ਪੜ੍ਹੀ ਲਿਖੀ ਗੱਲ ਜਮਾਤ ਆ ਗਈ ਜੀ ਸਾਰੀ ਹੁਣ। ਅੱਗੇ ਸੀ ਹੋਰ ਬਜ਼ੁਰਗਾਂ ਦੀ ਵੋਟ ਸੀ, ਹੋਰ ਸੀ, ਉਹ ਹੁਣ ਚੇਂਜ ਹੀ ਹੋ ਗਿਆ, ਸਾਰਾ ਟ੍ਰੈਂਡ ਹੀ ਚੇਂਜ ਹੋ ਗਿਆ ਜੀ।
ਰਾਜੀ, ਇਲੈਕਸ਼ਨ ਤੁਸੀਂ ਵੀ ਲੜੇ ਨੇ।
ਮੈਂ 13
ਅੱਜ ਤੋਂ 15 ਸਾਲ ਪਹਿਲਾਂ ਦੇ ਇਲੈਕਸ਼ਨ ਤੇ ਹੁਣ ਦੇ ਇਲੈਕਸ਼ਨਾਂ 'ਚ ਕੀ ਫਰਕ ਲੱਗਦਾ?
ਫਰਕ ਤਾਂ ਹੁਣ ਨਵੇਂ ਮੁੰਡੇ ਆ ਗਏ ਤੇ ਬਾਕੀ ਠੀਕ ਹੀ ਆ, ਬਸ ਪਹਿਲਾਂ ਇਲੈਕਸ਼ਨ ਵੀ ਠੀਕ ਸੀ, ਹੁਣ ਵੀ ਠੀਕ ਨੇ।
ਕਿੰਨਾ ਕੁ ਟਫ ਆ ਹੁਣ ਇਲੈਕਸ਼ਨ ਜਿਹੜਾ?
ਹੁਣ ਤਾਂ ਜ਼ਿਆਦਾ ਟਫ ਹੋ ਗਿਆ।
ਪਹਿਲਾਂ ਮਿੰਨਤਾਂ ਮੁੰਨਤਾਂ ਨਹੀਂ ਕਰਨੀਆਂ ਪੈਂਦੀਆਂ ਸੀਗੀਆਂ ਕਿ ਪਹਿਲਾਂ ਵੀ ਕਰਨੀਆਂ ਪੈਂਦੀਆਂ?
ਪਹਿਲਾਂ ਵੀ ਕਰਨੀਆਂ ਪੈਂਦੀਆਂ, ਸਭ ਵੋਟਰ ਕੋਲ ਤਾਂ ਜਾਣਾ ਹੀ ਪੈਂਦਾ।
ਅੱਛਾ, ਜਦੋਂ ਤੁਸੀਂ 15 ਸਾਲ ਪਹਿਲਾਂ ਇਲੈਕਸ਼ਨ ਲੜੇ, ਕਿੰਨੀਆਂ ਕੁ ਵੋਟ ਸੀ ਉਸ ਟਾਈਮ?
ਉਸ ਟਾਈਮ ਮੇਰੇ ਖਿਆਲ ਹੋਣੀ ਹੈ 3300 ਵੋਟ ਹੋਣੀ ਹੈ।
3300 ਵੋਟ। ਪਤਾ ਸੀਗਾ ਵੀ 3300 ਵੋਟ ਕਿੱਥੇ ਹੈ?
ਹਾਂ, ਪਤਾ ਸੀ ਮੈਂ।
ਪਤਾ ਹੁੰਦਾ ਸੀਗਾ।
ਹਾਂ, ਮੈਂ ਤਾਂ 5600 ਵੋਟ ਦਾ ਕੋਈ ਪਤਾ ਨਹੀਂ।
ਤੇ ਹੁਣ ਜਿਹੜੀ ਵੋਟ ਜਿਵੇਂ ਹੁਣ ਬਣੀ ਹੋਈ ਹੈ, 5600 ਵੋਟ ਬਣੀ ਹੋਈ ਹੈ।
ਹਾਂਜੀ।
ਹੁਣ ਕਹਿੰਦੇ ਬੜੀ ਔਖੀ ਹੈ ਲੱਭਣੀ ਵੋਟ।
ਇਹ ਲੱਭ ਜਾਂਦੀ ਹੈ। ਲੱਭ ਜਾਂਦੀ ਹੈ।
ਲੱਭਣਾ ਚਾਹੀਦਾ।
ਹਾਂ, ਹਾਂ ਜੀ, ਲੱਭ ਜਾਂਦੀ।
ਅੱਛਾ, ਅਰੇਂਜਮੈਂਟ ਜਿਵੇਂ ਅੱਜ ਦੇਖ ਰਿਹਾ ਕਿ ਲੜੀਆਂ ਲਾਈਆਂ ਹੋਈਆਂ, ਸਕੂਲ ਨੂੰ ਸਜਾਇਆ ਹੋਇਆ ਹੈ।
ਨਹੀਂ।
ਪੂਰਾ ਐਨ ਮੈਨੇਜਮੈਂਟ ਨੇ ਉਹ ਕੀਤਾ ਹੋਇਆ ਹੈ।
ਜਦ ਤਾਂ ਸਾਦਾ ਕੰਮ ਸੀਗਾ ਜੀ ਯਾਰ ਪਹਿਲਾਂ।
ਖਰਚਾ ਕਿੰਨਾ ਕੁ ਹੁੰਦਾ ਸੀ ਉਸ ਟਾਈਮ?
ਥੋੜਾ ਹੀ ਖਰਚਾ ਤਾਂ, ਇਲੈਕਸ਼ਨ ਤੇ ਵੀ ਕੁਝ ਨਹੀਂ ਖਰਚਾ ਜਾਂਦਾ ਸੀ, ਹੁਣ ਤਾਂ ਇਲੈਕਸ਼ਨ ਦੀ ਵੀ ਨਾ, ਇਹ ਨਹੀਂ ਮੈਂ ਕਹਿੰਦਾ ਲੱਖਾਂ ਦੇ, ਇਹਨਾਂ ਨੇ ਫੀਸ ਵਧਾ ਦਿੱਤੀ ਨਾ ਸਕੂਲ ਵਾਲਿਆਂ ਨੇ।
ਹੁਣ ਲੱਖਾਂ ਰੁਪਏ ਦੇ ਖਰਚੇ ਹੁੰਦੇ ਆ। ਸੋ ਇਹ ਜੀ ਰਾਜ ਸਾਹਨੇਵਾਲੀਆ, ਜਿਹੜੇ ਕਿ ਬੜੇ ਲੰਬੇ ਸਮੇਂ ਤੋਂ ਸਕੂਲ ਮੈਨੇਜਮੈਂਟ ਦੇ ਇਲੈਕਸ਼ਨ ਲੜਦੇ ਰਹੇ। ਸੋ 39 ਸਾਲ ਜਿਹੜਾ ਹੈ ਮੈਨੇਜਮੈਂਟ ਦੇ ਮੈਂਬਰ ਰਹੇ ਨੇ ਔਰ ਅੱਜ ਆਪਣੇ ਭਤੀਜੇ ਵਾਸਤੇ, ਬੇਟੇ ਵਾਸਤੇ ਜਿਹੜਾ ਹੈ, ਹਾਂ, ਆਪਣੇ ਬੇਟੇ ਵਾਸਤੇ ਮੰਗ ਰਹੇ ਨੇ ਤੇ ਨਾਲ ਨਾਲ ਪੈਨਲ ਵਾਸਤੇ ਵੀ ਜਿਹੜੀ ਹੈ ਵੋਟ ਮੰਗ ਰਹੇ ਨੇ ਜੀ। ਰਾਜੀ, ਪਾਇਆ ਜੀ ਵੋਟ?
ਸਰ, ਬਿਲਕੁਲ ਪਾਇਆ ਜੀ।
ਤੇ ਜਿਵੇਂ ਇਸ ਵਾਰ ਤਿੰਨ ਪੈਨਲ ਚੋਣ ਮੈਦਾਨ ਦੇ ਵਿੱਚ ਖੜੇ ਆ, ਜੀ। ਕੈਸੇ ਕੈਂਡੀਡੇਟ ਨੂੰ ਤੁਸੀਂ ਜਿਹੜੀ ਵੋਟ?
ਸਰ, ਕੈਂਡੀਡੇਟ ਆਪਾਂ ਦੇਖੋ, ਮੈਂ ਪੈਨਲ ਦੇ ਮਗਰ ਨਾ ਆਪਾਂ ਜਾਓ, ਜਿਹੜੇ ਕੈਂਡੀਡੇਟ ਬਹੁਤ ਵਧੀਆ ਨੇ, ਜਿਹੜੇ ਆਪਾਂ ਲੱਗਦੇ ਨੇ ਉਹ ਸੁਧਾਰ ਕਰ ਸਕਦੇ ਨੇ, ਪੜ੍ਹੇ ਲਿਖੇ ਸੂਝਵਾਨ ਹੈ, ਉਹਨਾਂ ਨੂੰ ਵੋਟ ਪਾਓ।
20 ਵੋਟਾਂ ਪਾਈਆਂ ਜਾਂ ਘੱਟ ਪਾਈਆਂ?
20 ਪਾਈਆਂ ਜੀ।
ਅੱਛਾ, ਜਿਵੇਂ ਦੋ ਲੇਡੀਜ਼ ਖੜੀਆਂ ਨੇ?
ਉਹਨਾਂ ਨੂੰ ਪਾਈ ਹੈ ਜੀ, ਦੋਨਾਂ ਨੂੰ ਜੀ।
ਦੋਨਾਂ ਨੂੰ ਪਾਈ ਹੈ।
ਬਿਲਕੁਲ, ਮੈਂ ਸਭ ਨੂੰ ਅਪੀਲ ਵੀ ਇਹੀ ਕਰੂੰਗਾ ਕਿ ਇਸ ਵਾਰ ਜਿਹੜੇ ਲੇਡੀਜ਼ ਖੜੇ ਹਨ, ਵੋਟ ਜ਼ਰੂਰ ਪਾਓ, ਕਿਉਂਕਿ ਇਹ ਪਹਿਲੀ ਵਾਰ ਹੋਇਆ ਖੰਨੇ ਦੇ ਵਿੱਚ ਐਡੀ ਵੱਡੀ ਪੁਰਾਣੀ ਸੰਸਥਾ ਹੋਵੇ ਕਿ ਲੇਡੀਜ਼ ਕੈਂਡੀਡੇਟ ਖੜੀਆਂ ਨੇ, ਤਾਂ ਆਪਣਾ ਸਭ ਦਾ ਇਹ ਫਰਜ਼ ਬਣਦਾ ਹੈ ਕਿ ਆਪਾਂ ਇਹਨੂੰ ਵੱਧ ਤੋਂ ਵੱਧ ਵੋਟ ਪਾ ਕੇ ਇਹਨੂੰ ਅੱਗੇ ਲੈ ਕੇ ਆਓ।
ਤਾਂ ਦੋਸਤੋ, ਇਸ high school Khanna trust and management ਦੀਆਂ ਚੋਣਾਂ ਅੱਜ ਸਵੇਰ ਤੋਂ ਹੀ ਲੱਗੀਆਂ ਹੋਈਆਂ ਹੈ। ਲਗਭਗ 4 ਵਜੇ ਦਾ ਸਮਾਂ ਹੋ ਚੁੱਕਿਆ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। 4 ਵਜੇ ਹੁਣ ਬਹੁਤ ਜ਼ਿਆਦਾ ਵੋਟਰ ਜਿਹੜੇ ਨੇ ਘਰੋਂ ਬਾਹਰ ਨਿਕਲੇ ਨੇ। ਦੁਪਹਿਰ ਤੱਕ ਜਿਹੜੀਆਂ ਗਿਣਤੀ ਸੀਗੀ ਲਗਭਗ 2200 ਦੇ ਕਰੀਬ ਸੀ। ਜਿਹੜੀਆਂ ਵੋਟਾਂ ਨੇ, ਇਹ 5600 ਵੋਟ ਹੈ ਔਰ ਇੱਕ ਵੋਟਰ ਨੇ 20 ਵੋਟਾਂ ਦਾ ਜਿਹੜਾ ਹੈ ਇਸਤੇਮਾਲ ਕਰਨਾ ਹੈ। ਸਾਡੇ ਖੰਨੇ ਦੀ ਸ਼ਾਨ ਕਾਲਾ ਜੀ ਵੋਟ ਪਾ ਕੇ ਆਏ ਨੇ। ਅੰਕਲ ਜੀ, ਵੋਟ ਪਾਇਆ ਜੀ?
ਬਿਲਕੁਲ, ਵੋਟ ਪਾਏ ਨੇ ਜੀ।
ਅੱਛਾ, ਕਿੰਨੀਆਂ ਵੋਟਾਂ ਪਾ ਕੇ ਆਏ ਹੋ? ਕਿਉਂਕਿ 20 ਵੋਟਾਂ ਦਾ ਇਸਤੇਮਾਲ ਕਰਦਾ ਇੱਕ ਕੈਂਡੀਡੇਟ।
ਪੂਰੇ 20 ਪਾ ਕੇ ਆਏ ਹਾਂ।
20 ਪਾ ਕੇ ਆਏ ਹੋ। ਅੱਛਾ, ਇੱਕ ਹੋਰ ਹੈ, ਦੋ ਮਹਿਲਾ ਖੜੀਆਂ ਸੀ ਇਸ ਵਾਰ। ਆਪਾਂ ਮਹਿਲਾ ਸ਼ਕਤੀ ਦੀ ਗੱਲ ਕਰਦੇ ਆ, ਕਿਆ ਮਹਿਲਾ ਦੀ ਕੀ ਪੋਜੀਸ਼ਨ ਲੱਗ ਰਹੀ ਹੈ ਇਸ ਵਾਰ?
ਦੇਖੋ ਜੀ, ਦੋਏ ਮਹਿਲਾ ਅੰਦਰ ਆਣਗੀਆਂ।
ਦੋ ਆਣਗੀਆਂ। ਕੀ ਲੱਗ ਰਿਹਾ ਇਸ ਵਾਰ ਜਿਹੜਾ ਪੈਨਲ ਦੀ ਆਵਾਜ਼ ਜਾਂ ਤੁਹਾਡੀ ਆਪਣੀ ਆਵਾਜ਼, ਕਿਉਂਕਿ ਸ਼ਹਿਰ ਦੇ ਇੱਕ ਬਹੁਤ ਬੜੇ ਤੁਸੀਂ ਕਰਿੰਦੇ ਹੋ ਕਹਿ ਦਈਏ, ਕੀ ਆਵਾਜ਼ ਲੱਗ ਰਹੀ ਹੈ ਇਸ ਵਾਰ?
ਲੋਕਾਂ ਨੇ ਬੜੀ ਸੋਚ ਸਮਝ ਕੇ ਲਿਸਟ ਬਣਾਈ ਆ ਵੋਟਾਂ ਦੀ, ਐਸੀ ਗੱਲ ਨਹੀਂ। ਲੋਕ ਕਾਂਗਰਸ ਪੈਨਲ ਨੂੰ ਲੈ ਕੇ ਆਣਗੇ।
ਨਾਲ ਆਣਗੇ। ਸਪੋਰਟ ਬਾਈ ਕਿਹਦੀ ਹੋਊਗੀ?
ਇਹ ਨਹੀਂ ਕਹਿੰਦਾ, ਪੈਨਲ ਆਊਗਾ ਬਸ।
ਪੈਨਲ ਜਿਹੜਾ ਹੈ ਤੁਹਾਨੂੰ ਕੀ ਲੱਗਦਾ ਜੀ?
ਉਹ ਆਜੂ।
ਤੁਸੀਂ ਵੀ ਸ਼ਹਿਰ ਦੇ ਪੂਰੇ ਐਨ।
ਦੇਖੋ, ਲੋਕਾਂ ਦਾ ਜਿਹੜਾ ਰੁਝਾਨ ਹੈ ਅੱਜ ਦੀ ਘੜੀ ਦੇ ਵਿੱਚ ਸ਼੍ਰੀ ਸਰਸਵਤੀ ਪੈਨਲ ਵੱਲ ਰੁਝਾਨ ਹੈ ਉਹਨਾਂ ਦਾ, ਔਰ ਉਹ ਬਦਲਾਅ ਚਾਹੁੰਦੇ ਨੇ। ਉਹਦੇ ਨਾਲ ਜਿਹੜੀਆਂ ਵੋਟਾਂ ਨੇ, ਇਹ ਮਾਂ ਸਰਸਵਤੀ ਪੈਨਲ ਨੂੰ ਵੋਟਾਂ ਪੈਣਗੀਆਂ।
ਅੱਛਾ, ਦੋ ਲੇਡੀ ਖੜੀ, ਉਹਨਾਂ ਦੀ ਕੀ ਪੋਜੀਸ਼ਨ ਲੱਗ?
ਹਾਂ, ਉਹ ਉਹਨਾਂ ਦੀ ਪੋਜੀਸ਼ਨ ਠੀਕ ਹੈ।
ਪੋਜੀਸ਼ਨ ਠੀਕ ਹੈ ਉਹਨਾਂ ਦੀ। ਉਹ ਦੇਖੋ, ਗੱਲ ਇੱਕ ਹੈ ਕਿ ਹਰ ਬੰਦਾ ਆਪਣੇ ਆਪਣੇ ਪੈਨਲ ਦੀ ਜਿਹੜੀ ਹੈ ਗੱਲ ਕਰਦਾ ਹੈ, ਕਿਉਂਕਿ ਜਿਵੇਂ ਕਾਲਾ ਜੀ ਨੇ ਗੱਲ ਕਹੀ ਹੈ ਕਿ 10 ਵੋਟਾਂ ਤੋਂ ਸਟਾਰਟ ਹੁੰਦੀ ਹੈ, ਮਿਨੀਮਮ 10 ਵੋਟਾਂ ਪੈਣੀਆਂ ਨੇ ਔਰ 20 ਵੋਟਾਂ ਪਾ ਕੇ ਆਏ ਨੇ। ਪਹਿਲਾਂ ਇਹ ਕਿਆ ਹੁੰਦਾ ਸੀ ਕਿ 15 ਜਾਂ 12 ਵੋਟਾਂ ਹੀ ਪੈਂਦੀਆਂ ਸੀਗੀਆਂ। ਇਸ ਵਾਰ ਜ਼ਿਆਦਾਤਰ ਲੋਕ ਆਪਣੀ 20 ਦੀਆਂ 20 ਵੋਟਾਂ ਦਾ ਇਸਤੇਮਾਲ ਕਰ ਰਹੇ ਹੈ, ਕਿਉਂਕਿ ਪੈਨਲ ਤੀਸਰਾ ਪਹਿਲੀ ਵਾਰ ਖੜਾ ਹੋਇਆ ਹੈ। ਪਹਿਲਾਂ ਵੀ ਇੱਕ ਵਾਰ ਖੜਾ ਹੋਇਆ ਸੀ, ਲੇਕਿਨ ਇਸ ਵਾਰ ਤੀਸਰਾ ਪੈਨਲ ਜਿਹੜਾ ਚੋਣ ਮੈਦਾਨ ਦੇ ਵਿੱਚ ਹੈ, ਭਾਜਪਾ ਪੱਖੀ, ਕਾਂਗਰਸ ਪੱਖੀ ਤੇ ਆਮ ਆਦਮੀ ਪਾਰਟੀ ਪੱਖੀ। ਭਾਜਪਾ ਤੇ ਕਾਂਗਰਸ ਨੇ ਆਪਣੇ 16-16 ਉਮੀਦਵਾਰ ਚੋਣ ਮੈਦਾਨ 'ਚ ਉਤਾਰੇ ਨੇ ਤੇ ਆਮ ਆਦਮੀ ਪਾਰਟੀ ਵੱਲੋਂ 11 ਉਮੀਦਵਾਰ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਨੇ, ਕਿਉਂਕਿ ਘੱਟ ਤੋਂ ਘੱਟ 11 ਉਮੀਦਵਾਰ ਹੀ ਚਾਹੀਦੇ ਨੇ। ਸੋ ਦੇਖਦੇ ਹਾਂ ਜੀ, ਕਿਉਂਕਿ ਕੱਲ ਜਿਹੜੀ ਹੈ ਇਹਦੀ ਗਿਣਤੀ ਹੋਣੀ ਹੈ, ਕੱਲ ਲਗਭਗ 4 ਵਜੇ ਤੱਕ ਸਾਰਾ ਕਲੀਅਰ ਹੋ ਜਾਊਗਾ ਕਿ ਕੌਣ ਕਿੰਨੇ ਪਾਣੀ ਦੇ ਵਿੱਚ। ਸੋ ਸਕੂਲ ਮੈਨੇਜਮੈਂਟ ਦੀਆਂ ਮੈਨੇਜਾਂ ਜਿਹੜੀਆਂ ਚੱਲ ਰਹੀਆਂ, ਕਿ ਮੈਨੇਜਮੈਂਟ ਦੀਆਂ ਚੋਣਾਂ ਚੱਲ ਰਹੀਆਂ ਸਵੇਰ ਤੋਂ ਹੀ ਔਰ ਰੌਣਕਾਂ ਲੱਗੀਆਂ ਹੋਈਆਂ। ਸਭ ਤੋਂ ਵੱਡੀ ਗੱਲ ਹੈ ਕਿ ਪੂਰਾ ਖੰਨਾ ਸ਼ਹਿਰ ਹੀ ਅੱਜ AS high school ਦੇ ਵਿੱਚ ਪਹੁੰਚਿਆ ਹੋਇਆ ਹੈ ਆਪਣੀ ਵੋਟ ਦਾ ਇਸਤੇਮਾਲ ਕਰਨ ਵਾਸਤੇ। ਸਪੈਸ਼ਲ ਉਜੈਨ ਤੋਂ ਵੋਟ ਪਾਉਣ ਵਾਸਤੇ ਪਹੁੰਚੇ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਵੋਟਾਂ ਦਾ ਬਹੁਤ ਬੜਾ ਉਤਸ਼ਾਹ ਹੈ। ਇਹ ਸ਼ਹਿਰ ਦੀ ਬੱਚਿਆਂ ਦੇ ਭਵਿੱਖ ਬਾਰੇ ਇਹ ਮੈਨੇਜਮੈਂਟ ਦੀਆਂ ਵੋਟਾਂ ਪਈਆਂ ਜਾ ਰਹੀਆਂ। ਮੇਰਾ ਜਨਮ ਖੰਨੇ ਸਥਾਨ ਦਾ ਹੀ ਹੈ। ਮੈਂ ਸਪੈਸ਼ਲ ਉਜੈਨ ਤੋਂ ਵੋਟ ਪਾਉਣ ਵਾਸਤੇ ਖੰਨਾ ਸ਼ਹਿਰ ਚ ਆਇਆ।
ਕਿ ਇਸ ਸ਼ਹਿਰ ਦੀ ਮੈਨੇਜਮੈਂਟ ਅੱਛੀ ਚੱਲਦੀ ਰਹੇ।
ਭਾਰਤੀ ਗਿਰੀ ਜੀ, ਤੁਸੀਂ ਜਿਹੜਾ ਭਾਰਤੀ ਗਿਰੀ ਜੀ ਸਪੈਸ਼ਲ ਜਿਹੜੀ ਹੈ ਵੋਟ ਪਾਉਣ ਵਾਸਤੇ ਆਏ ਆ, ਕਿੰਨਾ ਚਿਰ ਤੋਂ ਵੋਟ ਦਾ ਆਪਣੇ ਦਾ ਇਸਤੇਮਾਲ ਕਰ ਰਹੇ ਹੋ?
ਵੋਟ ਦਾ ਮੈਨੂੰ ਹੋ ਗਿਆ ਜੀ 9 ਸਾਲ ਤਾਂ ਹੋ ਗਏ।
9 ਸਾਲ ਹੋ ਗਏ।
ਤਿੰਨ ਵਾਰ ਮੈਂ ਵੋਟ ਪਾ
ਇੱਕ ਛੋਟੀ ਜਿਹੀ ਹੋਰ ਹੈ, ਇਸ ਵਾਰ ਨਾ ਦੋ ਲੇਡੀਜ਼ ਚੋਣ ਮੈਦਾਨ ਦੇ ਵਿੱਚ ਖੜੀਆਂ ਹੈ।
ਹਾਂਜੀ। ਉਹ ਵੀ ਬੜਾ ਉਤਸ਼ਾਹ ਹੈ ਜੀ। ਤਾਂ ਸ਼ਹਿਰ ਦੇ ਵਿੱਚ ਲੇਡੀਜ਼ ਨੂੰ ਵੀ ਮੰਨ ਲਓ ਮੂਹਰੇ ਕਰਨਾ ਚਾਹੀਦਾ ਜੀ। ਤਾਂ ਮੈਂ ਵੀ ਦੋਹਾਂ ਨੂੰ ਵੋਟ ਪਾ ਕੇ ਆਇਆ।
ਸੋ ਆਸ਼ੀਰਵਾਦ ਜਿਹੜਾ ਹੈ ਲੇਡੀ ਨੂੰ ਵੀ ਦੇ ਦਿੱਤਾ ਹੈ ਔਰ ਸਕੂਲ ਮੈਨੇਜਮੈਂਟ ਦੇ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਉਣ ਦੀ ਇਹਨਾਂ ਨੇ ਵੀ ਅਪੀਲ ਕੀਤੀ ਹੈ ਕਿ ਜਿਹੜੇ ਸਕੂਲ ਮੈਨੇਜਮੈਂਟ ਨੂੰ ਵਧੀਆ ਤਰੀਕੇ ਦੇ ਨਾਲ ਚਲਾ ਸਕਣ। ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਂਡਰੋ, Universal News Nation, Khanna. ਸੋ ਸਕੂਲ ਮੈਨੇਜਮੈਂਟ ਦੀਆਂ ਜਿਹੜੀਆਂ ਚੋਣਾਂ ਖਤਮ ਹੋ ਚੁੱਕੀਆਂ ਨੇ ਤੇ 4374 ਵੋਟਾਂ ਜਿਹੜੀਆਂ ਨੇ ਪਈਆਂ ਨੇ। 5600 ਵੋਟ ਹੈ, ਜਿਹਦੇ ਵਿੱਚੋਂ ਕੁਝ ਵੋਟਾਂ ਜਿਹੜੀਆਂ ਡੈੱਡ ਵੋਟ, ਡੈੱਡ ਨੇ, ਉਹ ਕੱਟੀਆਂ ਨਹੀਂ ਹੋਈਆਂ, ਲੇਕਿਨ ਵੋਟਾਂ ਜਿਹੜੀਆਂ ਉਹ ਵਿੱਚ ਗਿਣੀਆਂ ਹੋਈਆਂ ਸੀਗੀਆਂ ਲਗਭਗ 5600 ਦੇ ਕਰੀਬ, ਔਰ 72-73% ਜਿਹੜਾ ਹੈ ਵੋਟ ਪੈ ਚੁੱਕੀ ਹੈ। ਮੈਡਮ ਸਾਹਿਬ, ਜਿਹੜੀਆਂ ਵੋਟਾਂ ਪਈਆਂ ਇਸ ਵਾਰ 4000 ਤੋਂ ਉੱਪਰ ਵੋਟ ਪਈ ਹੈ, ਲਗਭਗ 4400 ਦੇ ਕਰੀਬ ਵੋਟ ਪਈ ਹੈ। ਕੀ ਲੱਗਦਾ ਇਸ ਵਾਰ ਕਿੰਨਾ ਕੁ ਉਹ ਹੈ?
ਇਹਦੇ 'ਚ ਇੱਕ ਤਾਂ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਵੀ ਇਹ ਜਿਹੜੀਆਂ ਸੰਸਥਾਵਾਂ ਨੇ, ਇਹ ਪਹਿਲੀ ਵਾਰ ਤਿੰਨ ਗਰੁੱਪ ਆਏ ਨੇ, ਉਹਨਾਂ ਨੇ ਵੀ ਆਪਣਾ ਆਪਣਾ ਜ਼ਿਆਦਾ ਜ਼ੋਰ ਲਾਇਆ ਐਤਕੀ। ਪਹਿਲੀ ਗੱਲ ਤਾਂ ਮੈਂ ਇਹ ਮਹਿਸੂਸ ਕਰਦਾ। ਫਿਰ ਦੋ ਲੇਡੀਜ਼ ਦਾ ਜਿਹੜਾ ਹੈ ਇਸ ਇਲੈਕਸ਼ਨ ਦੇ ਅੰਦਰ ਖੜ੍ਹੇ ਹੋਣਾ, ਉਹ ਵੀ ਜਿਹੜੀ ਸਾਡੀ ਸ਼ਹਿਰਦਾਰੀ ਹੈ, ਸ਼ਹਿਰ ਵਾਲਿਆਂ ਨੇ ਇਹ ਸੋਚਿਆ ਵੀ ਇਹ ਦੋਨੇ ਕੈਂਡੀਡੇਟਸ ਨੂੰ ਅੱਗੇ ਲੈ ਕੇ ਆਈਏ। ਕਿਉਂ ਲੈ ਕੇ ਆਉਣਾ? ਕਿਉਂਕਿ ਇੱਥੇ ਲੇਡੀ ਸਟਾਫ ਹੈ, ਇੱਥੇ ਬੱਚੇ ਗਰਲਜ਼ ਪੜ੍ਹਦੀਆਂ ਨੇ, ਇਸ ਚੀਜ਼ ਨੂੰ। ਤੇ ਬਾਕੀ ਜਿਹੜਾ ਹੈ, ਇਹ ਜਿਹੜੀ ਸੰਸਥਾਵਾਂ ਨੇ ਬਹੁਤ ਪੁਰਾਣੀਆਂ ਨੇ, ਇਹਨਾਂ ਨੂੰ ਇਸ ਕੈਂਡੀਡੇਟਸ ਦੀ ਬਹੁਤ ਹੀ ਜ਼ਰੂਰਤ ਮੈਂ ਵੀ ਮਹਿਸੂਸ ਕਰਦਾ।
ਮੈਡਮ ਸਾਹਿਬ, ਤੁਸੀਂ ਜਿਵੇਂ ਚਲੋ ਬਹੁਤ ਤੁਸੀਂ ਸਕੂਲ ਦੇ ਵਿੱਚ ਵੀ ਰਹੇ, ਤੇ ਕੀ ਲੱਗਦਾ ਇਸ ਵਾਰ ਕਿਹੜਾ ਪੈਨਲ ਦੀ ਆਵਾਜ਼ ਕੁਛ ਜਿਹੜੀ ਸੁਣਨ ਦੀ ਮਿਲੀ ਹੈ?
ਦੇਖੋ, ਪੈਨਲ ਦੀ ਤਾਂ ਨਹੀਂ ਮੈਂ ਗੱਲ ਕਰ ਸਕਦਾ, ਇਹ ਤਾਂ ਤੁਸੀਂ ਜ਼ਿਆਦਾ ਬਿਹਤਰ ਦੱਸ ਸਕਦੇ ਹੋ ਮੇਰੇ ਨਾਲੋਂ, ਪਰ ਮੈਂ ਇੱਕ ਗੱਲ ਕਲੀਅਰ ਕਰ ਸਕਦਾ ਵੀ ਜਿਹੜਾ ਤੀਜਾ ਪੈਨਲ ਖੜ੍ਹਾ ਹੋਇਆ ਹੈ, ਚਾਹੇ ਉਹਨਾਂ ਦੇ ਦੋ ਬੰਦੇ ਜਿੱਤਣ, ਚਾਹੇ ਚਾਰ ਜਿੱਤਣ, ਸਰਕਾਰ ਉਹੀ ਬਣਾਉਣਗੇ।
ਸੋ ਬਿਲਕੁਲ ਸਹੀ ਗੱਲ ਕਹੀ ਹੈ ਜੀ ਕਿ ਤੀਸਰੇ ਪੈਨਲ ਖੜ੍ਹਨ ਨਾਲ ਜਿਹੜੀ ਸਰਕਾਰ ਇਸ ਵਾਰ ਬਣੂਗੀ, ਸਕੂਲ ਮੈਨੇਜਮੈਂਟ ਬਣੂਗੀ, ਉਹ ਤੀਸਰੇ ਪੈਨਲ ਦੇ ਸਪੋਰਟ ਨਾਲ ਹੀ ਬਣੂਗੀ।